ਉੱਨੀ ਸੌ ਸੱਤਰ ਤੋਂ ਬਾਅਦ ਦੋ ਹਜ਼ਾਰ ਪੱਚੀ ਜਿਹੜਾ ਗਰਮੀ ਦਾ ਰਿਕਾਰਡ ਤੋੜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਲਈ ਪੱਚੀ ਮਈ ਤੋਂ ਲੈ ਕੇ ਦੋ ਜੂਨ ਤੱਕ ਜਿਹੜਾ ਅਲਰਟ, ਹਾਈ ਅਲਰਟ ਜਾਰੀ ਕਰ ਦਿੱਤਾ ਗਿਆ।
ਇਹ ਨੌਂ ਦਿਨ ਜਿਹੜੇ ਹੁੰਦੇ ਆ, ਗਰਮੀ ਇੰਨੀ ਕੁ ਜ਼ਿਆਦਾ ਪੈਂਦੀ ਹੈ ਨਾ ਤੇ ਸੂਰਜ ਦਾ ਨਜ਼ਦੀਕ ਆਉਣਾ ਧਰਤੀ ਦੇ ਤੇ ਗਰਮੀ ਜ਼ਿਆਦਾ ਪੈਂਦੀ ਹੈ, ਜਿਹਦੇ ਕਰਕੇ ਲੋਕੀ ਲੋਕਾਂ ਦਾ ਜਿਹੜਾ ਸਰੀਰ ਦਾ ਥਕਾਵਟ ਫੀਲ ਕਰਦੇ ਆ ਤੇ ਬੋਡੀ ਜਿਹੜਾ ਬੋਡੀ ਦਾ ਪਾਣੀ ਖਤਮ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਇਹਦੇ ਨਾਲ ਸਰੀਰ ਤੁਹਾਡਾ ਸਾਰਾ ਦਿਨ ਥੱਕਿਆ ਥੱਕਿਆ ਰਹਿੰਦਾ ਵੀ ਕੰਮ ਕਰੋ ਚਾਹੇ ਨਾ ਕਰੋ, ਤੁਹਾਡਾ ਸਾਰਾ ਦਿਨ ਇਦਾਂ ਹੀ ਲੱਗਿਆ ਰਹਿੰਦਾ ਵੀ ਥਕਾਵਟ ਬਹੁਤ ਜ਼ਿਆਦਾ ਹੋ ਗਈ। ਘੜੇ ਦਾ ਪਾਣੀ ਪੀਣਾ ਚਾਹੀਦਾ, ਖਾਸ ਕਰਕੇ ਜਿਹੜੇ ਲੋਕੀ ਫਰਿੱਜ ਦਾ ਪਾਣੀ ਪੀਂਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਘੜੇ ਦਾ ਪਾਣੀ ਪੀਓ।
ਜੀ। ਹੂੰ
ਇਹਨਾਂ ਦਿਨਾਂ ਵਿੱਚ ਸਟਰੀਟ ਫੂਡ ਬਿਲਕੁਲ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹਨਾਂ ਵਿੱਚ ਬੈਕਟੀਰੀਆ ਇਨਫੈਕਸ਼ਨ ਜ਼ਿਆਦਾ ਹੋ ਜਾਂਦੀ ਹੈ। ਇਦਾਂ ਦੀ ਚੀਜ਼ਾਂ ਤੋਂ ਬਚਣਾ ਚਾਹੀਦਾ ਵਾ।
ਬਿਲਕੁਲ।
ਕਿ ਗਰਮੀ ਦੇ ਵਿੱਚ ਨਾ ਕੱਪੜੇ ਜਿਹੜੇ ਹੈ ਉਹ ਕਈ ਵਾਰੀ ਜ਼ਿਆਦਾ ਜਿਹੜੇ ਡਾਰਕ ਕਲਰ ਦੇ ਪਾ ਲੈਂਦੇ ਆ, ਉਹਨਾਂ ਨੂੰ ਚਾਹੀਦਾ ਸੂਤੀ ਕੱਪੜੇ ਪਾਉਣੇ ਚਾਹੀਦੇ ਆ।
ਡਾਰਕ ਕਲਰ ਦੇ। ਜੀ।
ਸੂਤੀ ਕੱਪੜੇ ਜਦੋਂ ਆਪਾਂ ਪਾਉਂਦੇ ਹਾਂ, ਜਦੋਂ ਪਸੀਨਾ ਆਉਂਦਾ ਵਾ, ਉਹ ਪਸੀਨਾ ਜਦੋਂ ਨਾਲ ਦੀ ਨਾਲ ਸੋਖਦਾ ਸਾਡਾ ਤੇ ਨਾਲ ਦੀ ਨਾਲ ਉਹ ਸਾਨੂੰ ਅੰਦਰ ਠੰਡਕ ਫੀਲ ਫੀਲ ਕਰਾਉਂਦਾ ਵਾ।
ਹੂੰ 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 ਹੂੰ
ਬੱਚੇ ਆਪਣੇ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਆ, ਲੂਜ਼ ਮੋਸ਼ਨ ਹੋਣੇ ਸ਼ੁਰੂ, ਕਿਉਂਕਿ ਜਦੋਂ ਤੁਸੀਂ ਖਾਧਾ ਪੀਤਾ ਗਲਤ ਜਾਂਦਾ ਵਾ।
ਹੂੰ ਹੂੰ
ਜੇ ਆਪਣੇ ਸਰੀਰ ਦੀ ਇਮਿਊਨਿਟੀ ਬੂਸਟ ਕਰਨੀ ਹੈ, ਤੁਸੀਂ ਨਿੰਬੂ ਪਾਣੀ ਪੀ ਸਕਦੇ, ਨਿੰਬੂ ਪਾਣੀ 'ਚ ਤੁਲਸੀ ਦੇ ਪੱਤੇ ਤੇ ਪੁਦੀਨੇ ਦੇ ਪੱਤੇ ਪਾ ਕੇ ਪੀ ਸਕਦੇ ਹਾਂ, ਜਿਹਦੇ ਨਾਲ ਸਾਡੀ ਇਮਿਊਨਿਟੀ ਸਟਰੋਂਗ ਰਹਿੰਦੀ ਹੈ ਤੇ ਆਪਣੀ ਐਨਰਜੀ ਹਮੇਸ਼ਾ ਹੀ ਬੂਸਟ ਰਹਿੰਦੀ ਹੈ।
ਜੀ। ਹੂੰ ਜੀ। ਜੀ। ਕੁਝ ਡਾਕਟਰ ਕਹਿੰਦੇ ਸਨਸਕ੍ਰੀਨ ਲਾਣੀ ਚਾਹੀਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਕਿਉਂਕਿ ਇਹ ਸਾਡੀ ਜਿਹੜੀ ਹੈ ਇੱਕ ਸਕਿਨ ਦੀ ਰੱਖਿਆ ਕਰਦੀ ਹੈ, ਟੈਨਿੰਗ ਜਿਹੜੀ ਹੈ ਨਹੀਂ ਹੋਣੀ।
ਜਿਹੜੀਆਂ ਬਾਹਰ ਦੀਆਂ ਕਰੀਮਾਂ ਮਿਲਦੀਆਂ ਵਾ, ਇਹਨਾਂ 'ਚ ਕੋਈ ਨਾ ਕੋਈ ਇੱਦਾਂ ਦੇ ਕੈਮੀਕਲ ਪਾਏ ਹੁੰਦੇ ਆ ਜਿਹੜੇ ਕਿ ਆਪਣੇ ਸਰੀਰ ਨੂੰ ਨੁਕਸਾਨ ਕਰਦੇ, ਜਿਹਦੇ ਕਰਕੇ ਸਕਿਨ ਕਈ ਵਾਰੀ ਬਲੈਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਜੇ ਅੱਜ ਹੀ ਤਕਰੀਬਨ ਆਪਾਂ ਇੱਕ ਇਨਸਾਨ ਚਾਰ ਚਾਰ ਪੰਜ ਪੰਜ ਪੇੜ ਲਗਾ ਕੇ ਉਹਦੀ ਕੇਅਰ ਕਰਦਾ ਤੇ ਪੰਜਾਬ ਦਾ ਟੈਂਪਰੇਚਰ ਕਾਫੀ ਜ਼ਿਆਦਾ ਸਹੀ ਹੋ ਸਕਦਾ ਵਾ। ਦੋ ਹਜ਼ਾਰ ਚੌਵੀ 'ਚ ਤਿੰਨ ਸੌ ਸੱਠ ਬੰਦਿਆਂ ਦੀ ਹੀਟ ਸਟ੍ਰੋਕ ਦੇ ਨਾਲ ਡੈਥ ਹੋਈ ਸੀ।
ਜੀ।
ਜਿਹੜੀਆਂ ਲੇਡੀਜ਼ ਹੁੰਦੀਆਂ ਜਾਂ ਬੱਚੇ ਹੁੰਦੇ, ਜਿਹੜੀਆਂ ਪ੍ਰੈਗਨੈਂਟ ਔਰਤ ਹੁੰਦੀਆਂ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਖਾਸ ਕਰਕੇ ਜਿਹੜੇ ਪੈਂਹਠ ਸਾਲ ਦੇ ਸਾਡੇ ਬਜ਼ੁਰਗ ਹੈ, ਬਾਰਾਂ ਤੋਂ ਚਾਰ ਵਜੇ ਤੱਕ ਵਿੱਚ ਬਿਲਕੁਲ ਬਾਹਰ ਨਿਕਲਣਾ ਨਹੀਂ ਚਾਹੀਦਾ।
ਇਹਨਾਂ ਦਿਨਾਂ ਦੇ ਵਿੱਚ ਖਾਣ ਪੀਣ ਕਿਸ ਤਰੀਕੇ ਦਾ ਰੱਖਣਾ ਚਾਹੀਦਾ ਹੈ?
ਤੁਹਾਡੇ ਗਲੀ ਦੇ ਵਿੱਚ ਕੋਈ ਰੇਹੜੀ ਵਾਲਾ ਆਉਂਦਾ ਹੈ ਜਾਂ ਕੋਈ ਹੋਰ ਆਉਂਦਾ ਹੈ, ਰਸਤੇ 'ਚ ਤੁਹਾਨੂੰ ਕੋਈ ਮਿਲਦਾ ਹੈ, ਉਹਨਾਂ ਨੂੰ ਉਹਦੀ ਪਾਣੀ ਦੀ ਵਿਵਸਥਾ ਜ਼ਰੂਰ ਕਰਕੇ ਦਿਓ, ਜਾਨਵਰਾਂ ਲਈ ਪਾਣੀ ਦੀ ਵਿਵਸਥਾ ਕਰਕੇ ਦਿਓ।
ਹੂੰ
ਖਾਸ ਕਰਕੇ ਜਿਵੇਂ ਤਰਬੂਜ ਹੋ ਗਿਆ, ਖੀਰਾ ਹੋ ਗਿਆ, ਜਿਹੜੇ ਸੀਜ਼ਨਲ ਫਰੂਟ ਹੈ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਖੀਰਾ, ਟਮਾਟਰ, ਕੱਕੜੀ, ਮਤਲਬ ਇੱਦਾਂ ਦੀਆਂ ਚੀਜ਼ਾਂ ਯੂਜ਼ ਕरें।
ਹੂੰ ਹੂੰ ਹੂੰ
ਛਾਛ ਆਪਾਂ ਪੀਂਦੇ ਹਾਂ, ਬੇਲ ਦਾ ਜੂਸ ਹੈ, ਉਹ ਵੀ ਸਰੀਰ ਨੂੰ ਆਪਣਾ ਠੰਡਕ ਪ੍ਰਦਾਨ ਕਰਦਾ ਹੈ।
ਠੰਡਕ। ਅੱਜ ਸਾਡੇ ਨਾਲ ਜਿਹੜੇ ਡਾਕਟਰ ਪ੍ਰਦੀਪ ਅਗਰਵਾਲ, ਜੋ ਕਿ ਆਯੁਰਵੇਦਾ ਐਕਸਪਰਟ ਨੇ, ਅੱਜ ਇਹਨਾਂ ਇਹ ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰੀਕੇ ਨਾਲ ਆਪਣੇ ਸਰੀਰ ਨੂੰ ਜਿਹੜਾ ਸਵਸਥ ਰੱਖਣ ਲਈ ਇਹਨਾਂ ਦਿਨਾਂ ਦੇ ਵਿੱਚ ਕੀ ਕਿੱਦਾਂ ਦਾ ਖਾਣ ਪੀਣ ਜਿਹੜਾ ਹੈ ਰੱਖਣਾ ਚਾਹੀਦਾ ਹੈ ਤੇ ਕਿਸ ਚੀਜ਼ ਤੋਂ ਜਿਹੜਾ ਬਚਾਅ ਕਰਨਾ ਚਾਹੀਦਾ ਹੈ। ਸਰ, ਸਭ ਤੋਂ ਪਹਿਲਾਂ ਤਾਂ ਸਿਟੀ ਹੈਡਲਾਈਨਸ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨੇਹਾ ਜੀ, ਪਹਿਲਾਂ ਤਾਂ ਮੈਂ ਤੁਹਾਡੇ ਸਿਟੀ ਹੈਡਲਾਈਨ ਦੇ ਜਿੰਨੇ ਵੀ ਤੁਹਾਡੇ ਦਰਸ਼ਕ ਹੈ ਪੰਜਾਬ ਦੇ, ਸਾਰਿਆਂ ਦਾ ਪਹਿਲਾਂ ਜੀ ਆਇਆਂ ਵੀ ਆਖਦਾ। ਤੇ ਖਾਸ ਕਰਕੇ ਜਦੋਂ ਇਹ ਗਰਮੀ ਦਾ ਮਹੀਨਾ ਜਦੋਂ ਸ਼ੁਰੂ ਹੁੰਦਾ ਨਾ, ਇਹਨੂੰ ਪੰਜਾਬੀ 'ਚ ਆਪਾਂ ਜੇਠ ਦਾ ਮਹੀਨਾ ਕਹਿੰਦੇ ਹਾਂ।
ਜੀ ਜੀ।
ਇਹ ਨੌਂ ਦਿਨ ਜਿਹੜੇ ਹੁੰਦੇ ਆ, ਗਰਮੀ ਇੰਨੀ ਕੁ ਜ਼ਿਆਦਾ ਪੈਂਦੀ ਹੈ ਨਾ ਤੇ ਸੂਰਜ ਦਾ ਨਜ਼ਦੀਕ ਆਉਣਾ ਧਰਤੀ ਦੇ ਤੇ ਗਰਮੀ ਜ਼ਿਆਦਾ ਪੈਂਦੀ ਹੈ, ਜਿਹਦੇ ਕਰਕੇ ਲੋਕੀ ਲੋਕਾਂ ਦਾ ਜਿਹੜਾ ਸਰੀਰ ਦਾ ਥਕਾਵਟ ਫੀਲ ਕਰਦੇ ਆ ਤੇ ਬੋਡੀ ਜਿਹੜਾ ਬੋਡੀ ਦਾ ਪਾਣੀ ਖਤਮ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਬੋਡੀ ਹਾਈਡਰੇਟ ਨਹੀਂ ਰਹਿੰਦੀ ਆਪਣੀ।
ਹੂੰ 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 ਹੂੰ
ਤੇ ਇਹਦੇ ਨਾਲ ਕੀ ਹੈ, ਡੀਹਾਈਡਰੇਸ਼ਨ ਦੀ ਪ੍ਰੋਬਲਮ ਹੁੰਦੀ ਹੈ, ਥਕਾਵਟ ਹੁੰਦੀ ਹੈ ਤੇ ਥਕਾਵਟ ਹੋਣ ਦੇ ਨਾਲ ਕਮਜ਼ੋਰੀ ਜਦੋਂ ਫੀਲ ਹੁੰਦੀ ਹੈ, ਇਹਦੇ ਨਾਲ ਸਰੀਰ ਤੁਹਾਡਾ ਸਾਰਾ ਦਿਨ ਥੱਕਿਆ ਥੱਕਿਆ ਰਹਿੰਦਾ ਵੀ ਕੰਮ ਕਰੋ ਚਾਹੇ ਨਾ ਕਰੋ, ਤੁਹਾਡਾ ਸਾਰਾ ਦਿਨ ਇੱਦਾਂ ਹੀ ਲੱਗਿਆ ਰਹਿੰਦਾ ਵੀ ਥਕਾਵਟ ਬਹੁਤ ਜ਼ਿਆਦਾ ਹੋ ਗਈ।
ਹੂੰ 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 ਜੀ।
ਤੇ ਬੰਦੇ ਦਾ ਜਦੋਂ ਅੰਦਰੋਂ ਸਰੀਰ ਦਾ ਪਸੀਨਾ ਨਿਕਲਦਾ ਨਾ, ਪਸੀਨਾ ਨਿਕਲਦੇ ਨਾਲ ਦੇ ਨਾਲ ਹੀ ਸਰੀਰ ਬੋਡੀ ਜਦੋਂ ਹੈ ਇੰਨੀ ਕੁ ਜ਼ਿਆਦਾ ਵੀਕਨੈਸ ਫੀਲ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਤੇ ਲੋਕੀ ਇਹਨਾਂ ਨੂੰ ਕੀ ਕਰਦੇ, ਲੋਕੀ ਉਹਦਾ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਘਟਾ ਦਿੰਦੇ ਆ। ਅਸੀਂ ਲੋਕਾਂ ਨੂੰ ਬਾਰ-ਬਾਰ ਕਹਿੰਦੇ ਹਾਂ ਤੁਸੀਂ ਪਾਣੀ ਦੀ ਮਾਤਰਾ ਜ਼ਿਆਦਾ ਤੋਂ ਜ਼ਿਆਦਾ ਪੀਓ।
ਹੂੰ
ਖਾਸ ਕਰਕੇ ਤੁਸੀਂ ਨਾਰੀਅਲ ਦਾ ਪਾਣੀ ਪੀ ਸਕਦੇ ਹੋ, ਛਾਛ ਪੀ ਸਕਦੇ ਹੋ, ਲੱਸੀ ਪੀ ਸਕਦੇ ਹੋ, ਜਿਹਦੇ ਨਾਲ ਸਾਡੀ ਬੋਡੀ ਪੂਰੀ ਤਰ੍ਹਾਂ ਹਾਈਡਰੇਟ ਰਹੇ, ਤੁਹਾਨੂੰ ਡੀਹਾਈਡਰੇਸ਼ਨ ਦੀ ਪ੍ਰੋਬਲਮ ਨਾ ਆਵੇ।
ਹੂੰ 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 ਹੂੰ
ਖਾਸ ਕਰਕੇ ਜਦੋਂ ਹੁੰਦੇ ਦੇਖਿਆ ਵਾ ਲੋਕੀ ਗਰਮੀ ਦੇ ਵਿੱਚ ਨਾ ਕੱਪੜੇ ਜਿਹੜੇ ਹੈ ਉਹ ਕਈ ਵਾਰੀ ਜ਼ਿਆਦਾ ਜਿਹੜੇ ਡਾਰਕ ਕਲਰ ਦੇ ਪਾ ਲੈਂਦੇ ਆ।
ਡਾਰਕ ਕਲਰ ਦੇ।
ਉਹਨਾਂ ਨੂੰ ਚਾਹੀਦਾ ਸੂਤੀ ਕੱਪੜੇ ਪਾਉਣੇ ਚਾਹੀਦੇ ਆ।
ਹੂੰ ਜੀ।
ਸੂਤੀ ਕੱਪੜਿਆਂ ਦੇ ਨਾਲ ਪਾਉਣ ਦਾ ਕੀ ਹੁੰਦਾ ਵਾ, ਸੂਤੀ ਕੱਪੜੇ ਜਦੋਂ ਆਪਾਂ ਪਾਉਂਦੇ ਹਾਂ, ਜਦੋਂ ਪਸੀਨਾ ਆਉਂਦਾ ਵਾ, ਉਹ ਪਸੀਨਾ ਜਦੋਂ ਨਾਲ ਦੀ ਨਾਲ ਸੋਖਦਾ ਸਾਡਾ ਤੇ ਨਾਲ ਦੀ ਨਾਲ ਉਹ ਸਾਨੂੰ ਅੰਦਰ ਠੰਡਕ ਫੀਲ ਫੀਲ ਕਰਾਉਂਦਾ ਵਾ।
ਹੂੰ ਹੂੰ ਹੂੰ
ਤਾਂ ਕਰਕੇ ਸੂਤੀ ਕੱਪੜਿਆਂ ਦਾ ਬਹੁਤ ਵੱਡਾ ਮਹੱਤਵ ਹੈ। ਸੂਤੀ ਕੱਪੜੇ ਪਾਉਣੇ ਚਾਹੀਦੇ ਆ ਤੇ ਕਲਰ ਜਿਹੜੇ ਆ ਲਾਈਟ ਪਾਉਣੇ ਚਾਹੀਦੇ ਆ,
ਲਾਈਟ ਪਾਣੀ ਚਾਹੀਦਾ। ਅੱਛਾ ਡਾਕਟਰ ਸਾਹਿਬ, ਇਹ ਗੱਲ ਵੀ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਆਖੀ ਜਾ ਰਹੀ ਹੈ ਕਿ ਉੱਨੀ ਸੌ ਸੱਤਰ ਤੋਂ ਬਾਅਦ ਦੋ ਹਜ਼ਾਰ ਪੱਚੀ ਜਿਹੜਾ ਗਰਮੀ ਦਾ ਰਿਕਾਰਡ ਤੋੜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਲਈ ਪੱਚੀ ਮਈ ਤੋਂ ਲੈ ਕੇ ਦੋ ਜੂਨ ਤੱਕ ਜਿਹੜਾ ਅਲਰਟ, ਹਾਈ ਅਲਰਟ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਰਿਕਾਰਡ ਵੀ ਟੁੱਟੂਗਾ, ਗਰਮੀ ਹੋਰ ਜ਼ਿਆਦਾ ਵਧੂਗੀ ਤੇ ਤਾਪਮਾਨ ਦੇ ਵਿੱਚ ਵੀ ਵੱਧ ਤੋਂ ਵੱਧ ਵ੍ਰਿੱਧੀ ਹੋਊ।
ਕਿਉਂਕਿ ਗਰਮੀ ਨਾ ਹਰ ਸਾਲ ਵੱਧਦੀ ਹੈ। ਕਿਉਂਕਿ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਲੋਕੀ ਕੀ ਕਰਦੇ ਆ, ਪੇੜ ਪੌਦੇ ਕੱਟੀ ਜਾਂਦੇ ਆ, ਜਿਹੜੇ ਪੇੜ ਪੌਦਿਆਂ ਦਾ ਧਿਆਨ ਨਹੀਂ ਰੱਖਦੇ।
ਹੂੰ
ਖਾਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਜਦੋਂ ਵੀ ਕੋਈ ਇੱਦਾਂ ਦੀ ਗਰਮੀ ਸ਼ੁਰੂ ਹੁੰਦੀ ਹੈ, ਘੱਟੋ ਘੱਟ ਉਹ ਬ- ਬੱਚਿਆਂ ਵਾਂਗੂ ਉਹਦੀ ਕੇਅਰ ਕਰਨ, ਘੱਟੋ ਘੱਟ ਚਾਰ ਪੰਜ ਪੇੜ ਆਪਾਂ ਨੂੰ ਜ਼ਰੂਰ ਲਗਾਉਣੇ ਚਾਹੀਦੇ ਆ।
ਬਿਲਕੁਲ। ਹੂੰ
ਖਾਸ ਕਰਕੇ ਤੁਸੀਂ ਲਾਸਟ ਈਅਰ ਦੀ ਮੈਂ ਤੁਹਾਨੂੰ ਦੱਸਦਾ, ਸੈਂਟਰ ਮਿਨਿਸਟਰੀ ਆਫ ਹੈਲਥ ਦੀ ਇੱਕ ਰਿਪੋਰਟ ਆਈ ਸੀ ਵੀ ਜਿਹਦੇ 'ਚ ਦੋ ਹਜ਼ਾਰ ਚੌਵੀ 'ਚ ਤਿੰਨ ਸੌ ਸੱਠ ਬੰਦਿਆਂ ਦੀ ਹੀਟ ਸਟ੍ਰੋਕ ਦੇ ਨਾਲ ਡੈਥ ਹੋਈ ਸੀ।
ਜੀ ਜੀ।
ਇਸ ਵਾਰ ਵੀ ਜਿਵੇਂ ਗਰਮੀ ਪੈ ਰਹੀ ਹੈ, ਅਸੀਂ ਕਹਿੰਦੇ ਕੋਈ ਇੱਦਾਂ ਦਾ ਭਾਣਾ ਨਾ ਵਰਤੇ ਤਾਂ ਕੋਈ ਲੋਕਾਂ ਦੀ ਕੋਈ ਇੱਦਾਂ ਦੀ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਖਾਸ ਕਰਕੇ ਨਾ ਜਿਹੜੀਆਂ <clears throat> ladies ਹੁੰਦੀਆਂ ਜਾਂ ਬੱਚੇ ਹੁੰਦੇ, ਜਿਹੜੀਆਂ ਪ੍ਰੈਗਨੈਂਟ ਔਰਤ ਹੁੰਦੀਆਂ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਹੈ।
ਹਾਂ
ਖਾਸ ਕਰਕੇ ਜਿਹੜੇ ਪੈਂਹਠ ਸਾਲ ਦੇ ਸਾਡੇ ਬਜ਼ੁਰਗ ਹੈ ਤੇ ਜਿਹੜੇ ਹਾਰਟ ਦੇ ਪੇਸ਼ੈਂਟ ਹੈ ਜਾਂ ਬੀ ਪੀ ਦੇ ਪੇਸ਼ੈਂਟ ਹੈ ਜਾਂ ਸ਼ੂਗਰ ਦੇ ਪੇਸ਼ੈਂਟ ਹੈ, ਉਹਨਾਂ ਨੂੰ ਵੀ ਗਰਮੀ ਦੇ ਕਰਕੇ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ।
ਜੀ।
ਅਸੀਂ ਉਹਨਾਂ ਨੂੰ ਕਹਿੰਦੇ ਖਾਸ ਕਰਕੇ ਜਿਹੜੇ ਮਜ਼ਦੂਰ ਵਰਗ ਦੇ ਲੋਕ ਹੈਗੇ ਆ, ਮੈਂ ਕਹਿੰਦਾ ਉਹਨਾਂ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਵਿੱਚ ਬਿਲਕੁਲ ਬਾਹਰ ਨਿਕਲਣਾ ਨਹੀਂ ਚਾਹੀਦਾ। ਜੇ ਕੋਈ ਨਿਕਲੇ ਵੀ ਉਹਨੂੰ ਆਪਣੀ ਟੋਪੀ ਪਾ ਕੇ ਜਾਂ ਸੂਤੀ ਕੱਪੜਾ ਲੈ ਕੇ ਸਿਰ ਕਵਰ ਕਰਕੇ ਨਿਕਲਣਾ ਚਾਹੀਦਾ।
ਕਵਰ ਕਰਕੇ ਜੀ। ਅੱਛਾ, ਇਹਨਾਂ ਦਿਨਾਂ ਦੇ ਵਿੱਚ ਖਾਣ ਪੀਣ ਕਿਸ ਤਰੀਕੇ ਦਾ ਰੱਖਣਾ ਚਾਹੀਦਾ ਹੈ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਪਾਣੀ ਦੀ ਮਾਤਰਾ ਜ਼ਿਆਦਾ ਲਈ ਜਾਂਦੀ ਹੈ, ਤਰਲ ਪਦਾਰਥਾਂ ਦਾ ਜ਼ਿਆਦਾ ਤੋਂ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ, ਤੇ ਖਾਣ ਪੀਣ ਆਪਣਾ ਕਿਸ ਤਰੀਕੇ ਦਾ ਰੱਖਣਾ ਚਾਹੀਦਾ?
ਖਾਸ ਕਰਕੇ ਜਿਹੜੀ ਤੁਸੀਂ ਭੋਜਨ ਦੀ ਗੱਲ ਕੀਤੀ ਹੈ, ਇਹਦੇ 'ਚ ਹੁੰਦਾ ਕਿ ਸਾਤਵਿਕ ਭੋਜਨ ਜਿੰਨਾ ਵੀ ਹੈ ਕਰਨਾ ਚਾਹੀਦਾ ਹੈ।
ਹੂੰ
ਸਾਤਵਿਕ ਭੋਜਨ ਨਾਲ ਕੀ ਹੈ, ਤੁਹਾਨੂੰ ਜਲਦੀ ਡਾਈਜੈਸਟ ਹੋ ਜਾਂਦਾ। ਜਦੋਂ ਡਾਈਜੈਸਟ ਹੋ ਜਾਂਦਾ ਨਾ, ਫਿਰ ਉਹ ਗਰਮੀ ਤੁਹਾਨੂੰ ਘੱਟ ਲੱਗਦੀ ਹੈ।
ਹੂੰ
ਖਾਸ ਕਰਕੇ ਜਿਵੇਂ ਤਰਬੂਜ ਹੋ ਗਿਆ, ਖੀਰਾ ਹੋ ਗਿਆ, ਜਿਹੜੇ ਸੀਜ਼ਨਲ ਫਰੂਟ ਹੈ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਖੀਰਾ, ਟਮਾਟਰ, ਕੱਕੜੀ, ਮਤਲਬ ਇੱਦਾਂ ਦੀਆਂ ਚੀਜ਼ਾਂ ਯੂਜ਼ ਕਰਨੀਆਂ।
ਹੂੰ ਹੂੰ ਹੂੰ
ਖਾਸ ਕਰਕੇ ਜਿਹੜੇ ਲੋਕੀ ਗਰਮੀ ਜਦੋਂ ਜ਼ਿਆਦਾ ਪੈਂਦੀ ਹੈ ਨਾ, ਛਾਛ ਆਪਾਂ ਪੀਂਦੇ ਹਾਂ, ਬੇਲ ਦਾ ਜੂਸ ਹੈ, ਉਹ ਵੀ ਸਰੀਰ ਨੂੰ ਆਪਣਾ ਠੰਡਕ ਪ੍ਰਦਾਨ ਕਰਦਾ ਹੈ, ਕਿ ਬੇਲ ਦਾ ਜੂਸ ਇੰਨਾ ਕੁ ਫਾਇਦਾ ਹੁੰਦਾ ਸਾਡੇ ਪੇਟ ਨੂੰ ਵੀ ਠੰਡਕ ਦਿੰਦਾ।
ਠੰਡਾ। ਹੂੰ
ਖਾਸ ਕਰਕੇ ਛਾਛ ਆਪਾਂ ਦੇਖਿਆ, ਛਾਛ ਦੇ ਵਿੱਚ ਆਪਾਂ ਪੁਦੀਨਾ ਯੂਜ਼ ਕਰ ਲਾਂਗੇ ਤਾਂ ਵੀ ਬਹੁਤ ਇਫੈਕਟਿਵ ਹੈ।
ਹੂੰ
ਜੇ ਆਪਣੇ ਸਰੀਰ ਦੀ ਇਮਿਊਨਿਟੀ ਬੂਸਟ ਕਰਨੀ ਹੈ, ਤੁਸੀਂ ਨਿੰਬੂ ਪਾਣੀ ਪੀ ਸਕਦੇ, ਨਿੰਬੂ ਪਾਣੀ 'ਚ ਤੁਲਸੀ ਦੇ ਪੱਤੇ ਤੇ ਪੁਦੀਨੇ ਦੇ ਪੱਤੇ ਪਾ ਕੇ ਪੀ ਸਕਦੇ ਹਾਂ, ਜਿਹਦੇ ਨਾਲ ਸਾਡੀ ਇਮਿਊਨਿਟੀ ਸਟਰੋਂਗ ਰਹਿੰਦੀ ਹੈ ਤੇ ਆਪਣੀ ਐਨਰਜੀ ਹਮੇਸ਼ਾ ਹੀ ਬੂਸਟ ਰਹਿੰਦੀ ਹੈ।
ਜੀ। ਹੂੰ ਜੀ। ਜੀ ਸਰ, ਇਹਨਾਂ ਦਿਨਾਂ ਦੇ ਵਿੱਚ ਆਮ ਤੌਰ ਤੇ ਕਿਹੜੀਆਂ ਜਿਹੜੀਆਂ ਬਿਮਾਰੀਆਂ ਪਾਈਆਂ ਜਾਂਦੀਆਂ ਨੇ ਗਰਮੀ ਦੇ ਕਾਰਨ, ਤੇ ਕੀ ਸਭ ਤੋਂ ਵੱਧ ਲੱਛਣ ਜਿਹੜੇ ਨੇ ਛੋਟੇ ਤੋਂ ਲੈ ਕੇ ਬਜ਼ੁਰਗਾਂ ਤੱਕ ਪਾਏ ਜਾਂਦੇ ਨੇ?
ਜਦੋਂ ਗਰਮੀ ਪੈਂਦੀ ਹੈ ਨਾ, ਗਰਮੀ ਪੈਣ ਦੇ ਵਿੱਚ ਕੀ ਹੁੰਦਾ ਹੈ, ਬੰਦਿਆਂ ਨੂੰ ਬੱਚੇ ਆਪਣੇ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਆ, ਲੂਜ਼ ਮੋਸ਼ਨ ਹੋਣੇ ਸ਼ੁਰੂ, ਕਿਉਂਕਿ ਜਦੋਂ ਤੁਸੀਂ ਖਾਧਾ ਪੀਤਾ ਗਲਤ ਜਾਂਦਾ ਵਾ।
ਹੂੰ ਹੂੰ
ਜਦੋਂ ਕੋਈ ਇਹਨਾਂ ਨੂੰ ਸਪੈਸ਼ਲੀ ਚਾਹੀਦਾ ਵਾ, ਜਿਹੜੇ ਲੋਕੀ ਬਾਹਰ ਸਟਰੀਟ ਫੂਡ ਦੇ ਮਤਲਬ ਕਿ ਸ਼ੌਕੀਨ ਹੈਗੇ ਆ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਦਿਨਾਂ ਵਿੱਚ ਸਟਰੀਟ ਫੂਡ ਬਿਲਕੁਲ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹਨਾਂ ਵਿੱਚ ਬੈਕਟੀਰੀਆ ਇਨਫੈਕਸ਼ਨ ਜ਼ਿਆਦਾ ਹੋ ਜਾਂਦੀ ਹੈ।
ਹੂੰ ਹੂੰ
ਇੱਦਾਂ ਦੀ ਚੀਜ਼ਾਂ ਤੋਂ ਬਚਣਾ ਚਾਹੀਦਾ ਵਾ।
ਬਿਲਕੁਲ।
ਤੇ ਜਿੰਨਾ ਵੀ ਚੀਜ਼ ਤੁਸੀਂ ਲੈਣੀ ਹੈ ਨਾ, ਜਿਹੜੀਆਂ ਨੈਚੁਰਲ ਚੀਜ਼ਾਂ, ਜਿਵੇਂ ਛਾਛ ਮੈਂ ਤੁਹਾਨੂੰ ਦੱਸਿਆ, ਨਾਰੀਅਲ ਪਾਣੀ ਪੀ ਸਕਦੇ।
ਜੀ।
ਨਾਰੀਅਲ ਪਾਣੀ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਹਾਈਡਰੇਟ ਕਰਦਾ ਵਾ ਸਰੀਰ ਨੂੰ। ਮਤਲਬ ਖਾਸ ਕਰਕੇ ਜਿਹੜੇ ਲੋਕੀ ਗਰਮੀ ਦੇ ਵਿੱਚ ਜਾਂਦੇ ਆ ਨਾ, ਉਹ ਆਪਣੇ ਕੋਲੇ ਓ ਆਰ ਐਸ ਦਾ ਜਿਹੜਾ ਪੈਕੇਟ ਆਉਂਦਾ ਉਹ ਵੀ ਰੱਖ ਸਕਦੇ ਹੋ।
ਜੀ। ਹੂੰ
ਜੇ ਤੁਸੀਂ ਕੁਝ ਵੀ ਨਹੀਂ ਨਾ ਰੱਖਣਾ, ਨਮਕ ਤੇ ਚੀਨੀ ਦਾ ਸਿੰਪਲ ਘੋਲ ਵੀ ਪੀ ਸਕਦੇ ਹੋ, ਜਿਹਦੇ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਵਾ।
ਹੂੰ
ਜਦੋਂ ਵੀ ਪਸੀਨਾ ਆਉਂਦਾ ਨਾ, ਸਾਡੇ ਬੋਡੀ ਦੇ ਵਿੱਚ ਨਮਕ ਤੇ ਚੀਨੀ ਦੀ ਮਤਲਬ ਜਿਹੜਾ ਹੁੰਦਾ ਸੋਡੀਅਮ ਕਲੋਰਾਈਡ ਦੀ ਘਾਟ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ।
ਜਦੋਂ ਘਾਟ ਹੁੰਦੀ ਹੈ, ਜਦੋਂ ਆਪਾਂ ਨਮਕ ਤੇ ਚੀਨੀ ਦਾ ਘੋਲ ਲੈ ਲੈਂਦੇ ਹਾਂ, ਉਹ ਸਾਡੀ ਜਿਹੜੀ ਬੋਡੀ ਨੂੰ ਡੀਹਾਈਡਰੇਸ਼ਨ ਦੀ ਵੱਲ ਨਹੀਂ ਜਾਣ ਦਿੰਦੀ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੋਰ ਜ਼ਿਆਦਾ ਪੁੱਛਣਾ ਚਾਹੂੰਗੀ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਲੇਡੀਜ਼ ਹੁੰਦੀਆਂ ਨੇ ਜਾਂ ਫਿਰ ਸਾਡੇ ਬਜ਼ੁਰਗ ਹੁੰਦੇ ਨੇ, ਗਰਮੀ ਜਿੱਦਾਂ ਜਿੱਦਾਂ ਗਰਮੀ ਵੱਧਦੀ ਨਾ, ਉੱਦਾਂ ਹੀ ਉੱਦਾਂ ਉਹਨਾਂ ਦੇ ਲੱਤਾਂ ਦੇ ਵਿੱਚ ਦਰਦ ਹੋਣਾ, ਠੀਕ ਹੈ, ਏਡੀ ਦੇ ਵਿੱਚ ਦਰਦ ਹੋਣਾ, ਤੁਰਿਆ ਨਹੀਂ ਜਾਣਾ, ਇਹ ਦਿੱਕਤ ਕਿਉਂ ਆਉਂਦੀ ਹੈ?
ਜਦੋਂ ਗਰਮੀ ਹੁੰਦੀ ਹੈ ਨਾ, ਗਰਮੀ ਦੇ ਵਿੱਚ ਕੀ ਹੈ, ਸਾਡੀ ਐਨਰਜੀ ਜਿਹੜੀ ਹੈ ਪੂਰੀ ਤਰ੍ਹਾਂ ਸਾਡਾ ਐਨਰਜੀ ਲੈਵਲ ਜਿਹੜਾ ਲੋ ਹੋ ਜਾਂਦਾ, ਕਿਉਂਕਿ ਪਸੀਨਾ ਅੰਦਰੋਂ ਜ਼ਿਆਦਾ ਨਿਕਲਦਾ ਵਾ।
ਜੀ। ਹੂੰ
ਪਸੀਨਾ ਜ਼ਿਆਦਾ ਨਿਕਲਦਾ, ਕੀ ਕਰਦੇ ਬਜ਼ੁਰਗ ਬੰਦੇ ਕਈ ਵਾਰੀ ਪਾਣੀ ਜ਼ਿਆਦਾ ਨਹੀਂ ਪੀਂਦੇ।
ਹੂੰ
ਖਾਸ ਕਰਕੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ, ਨਿੰਬੂ ਪਾਣੀ ਦੇਣਾ ਚਾਹੀਦਾ। ਬਾਰ ਬਾਰ ਮੈਂ ਤੁਹਾਨੂੰ ਕਹਿੰਦਾ, ਨਿੰਬੂ ਪਾਣੀ ਖਾਸ ਕਰਕੇ ਪੀਣਾ ਚਾਹੀਦਾ।
ਜੀ।
ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਐਨਰਜੀ ਬੂਸਟਿੰਗ ਲਈ, ਐਨਰਜੀ ਬੂਸਟਿੰਗ ਲਈ ਜੇ ਤੁਸੀਂ ਨਿੰਬੂ ਪਾਣੀ ਦੇ ਵਿੱਚ ਪੁਦੀਨੇ ਦੇ ਪੱਤੇ ਤੇ ਤੁਲਸੀ ਦੇ ਪੱਤੇ ਪਾ ਕੇ ਪੀਂਦੇ ਹੋ, ਉਹ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਮਤਲਬ ਲਾਭਦਾਇਕ ਹੈਗੇ ਆ।
ਹੂੰ ਲਾਭਦਾਇਕ।
ਉਹ ਤੁਹਾਨੂੰ ਪੀਣਾ, ਘੜੇ ਦਾ ਪਾਣੀ ਪੀਣਾ ਚਾਹੀਦਾ। ਖਾਸ ਕਰਕੇ ਜਿਹੜੇ ਲੋਕੀ ਫਰਿੱਜ ਦਾ ਪਾਣੀ ਪੀਂਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਘੜੇ ਦਾ ਪਾਣੀ ਪੀਓ।
ਜੀ। ਹੂੰ
ਇੱਕ ਖਾਸ ਚੀਜ਼ ਹੋਰ, ਆਪਾਂ ਆਪਣਾ ਤਾਂ ਧਿਆਨ ਰੱਖ ਹੀ ਲੈਂਦੇ ਹਾਂ, ਆਪਣੇ ਬਜ਼ੁਰਗਾਂ ਦਾ ਵੀ ਧਿਆਨ ਚਲੋ ਆਪਾਂ ਰੱਖ ਲੈਂਦੇ ਹਾਂ।
ਹੂੰ
ਖਾਸ ਕਰਕੇ ਜਿਹੜੇ ਗਲੀਆਂ ਦੇ ਵਿੱਚ ਆਪਣੇ ਜਾਨਵਰ ਹੁੰਦੇ ਆ ਜਾਨਵਰ ਹੁੰਦੇ ਆ ਉਹਨਾਂ ਦਾ ਕੋਈ ਧਿਆਨ ਨਹੀਂ ਰੱਖਦਾ।
ਜਾਨਵਰ, ਸਟਰੀਟ ਡੌਗ।
ਮੈਂ ਚਾਹੁੰਦਾ ਸਟਰੀਟ ਡੋਗ ਲਈ ਜਾਂ ਗਾਵਾਂ ਲਈ, ਉਹਨਾਂ ਲਈ ਆਪਾਂ ਨੂੰ ਕੋਈ ਨਾ ਕੋਈ ਘਰ ਦੇ ਬਾਹਰ, ਕਿਉਂਕਿ ਉਹ ਵੀ ਸਾਡੇ ਇੱਕ ਸਮਾਜ ਦਾ ਹਿੱਸਾ ਹੈਗੇ ਆ, ਉਹਨਾਂ ਲਈ ਪਾਣੀ ਦਾ ਰੱਖਣਾ ਚਾਹੀਦਾ।
ਹੂੰ ਜੀ।
ਖਾਸ ਕਰਕੇ ਪੰਛੀਆਂ ਦੇ ਲਈ ਤੁਸੀਂ ਆਪਣੇ ਕੋਠੇ 'ਤੇ ਜਾਂ ਬਾਹਰ ਪੰਛੀਆਂ ਦੇ ਲਈ ਵੀ ਪਾਣੀ ਦਾ ਸੇਵਨ ਉੱਥੇ ਰੱਖਣਾ ਚਾਹੋ ਵੀ ਕਿਸੇ ਵੀ ਭਾਂਡੇ ਵਿੱਚ ਰੱਖੋ, ਤਾਂ ਕਿ ਉਹ ਵਿਚਾਰੇ, ਜਿਹੜੀ ਕੁਦਰਤ ਦੀ ਸਾਡੀ ਚੀਜ਼ ਹੈਗੀ ਹੈ, ਉਹ ਕੁਦਰਤ ਨੂੰ ਸੰਭਾਲਣਾ ਚਾਹੀਦਾ ਸਾਨੂੰ।
ਬਿਲਕੁਲ। ਜੀ। ਬਿਲਕੁਲ, ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਕਹਿੰਦੇ ਵੀ ਇਨਸ- ਜਿਹੜੇ ਪੰਛੀ ਹੁੰਦੇ, ਜਾਨਵਰ ਹੁੰਦੇ, ਉਹ ਵੀ ਇਨਸਾਨ ਵਰਗੇ ਹੀ ਹੁੰਦੇ ਆ, ਉਹਨਾਂ ਨੂੰ ਵੀ ਜ਼ਿਆਦਾ ਗਰਮੀ ਲੱਗਦੀ ਹੈ ਤੇ ਜ਼ਿਆਦਾ ਪਿਆਸ ਲੱਗਦੀ ਹੈ।
ਬਿਲਕੁਲ ਜੀ, ਜਦੋਂ ਗਰਮੀ ਜ਼ਿਆਦਾ ਪੈਂਦੀ ਹੈ ਤਾਂ ਪਿਆਸ ਤਾਂ ਹਰੇਕ ਇਨਸਾਨ ਨੂੰ ਲੱਗਦੀ ਹੈ, ਚਾਹੇ ਉਹ ਜਾਨਵਰ ਹੈ, ਚਾਹੇ ਪੰਛੀ ਹੈ।
ਹੂੰ ਹੂੰ
ਜੇ ਆਪਾਂ ਆਪਣੇ ਆਪਣਾ ਤਾਂ ਧਿਆਨ ਚਲੋ ਆਪਾਂ ਰੱਖ ਹੀ ਲਵਾਂਗੇ, ਖਾਸ ਕਰਕੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ, ਜਦੋਂ ਵੀ ਜਿਨ੍ਹਾਂ ਲੋਕਾਂ ਕੋਲੇ ਗੱਡੀਆਂ ਹੈਗੀਆਂ, ਚਾਹੇ ਤੁਸੀਂ ਪਾਣੀ ਦੀਆਂ ਬੋਤਲਾਂ ਜਿਹੜੀਆਂ ਤੁਹਾਡੀਆਂ ਵੇਸਟ ਬੋਤਲਾਂ ਹੁੰਦੀਆਂ, ਚਾਹੇ ਪਲਾਸਟਿਕ ਦੀ ਹੈ, ਚਾਹੇ ਕੰਚ ਦੀ ਹੈ, ਜਿਹੜੀ ਵੀ ਘਰ ਤੁਹਾਡੇ ਪਲਾ ਪਲਾਸਟਿਕ ਦੀ ਬੋਤਲ ਕੋਈ ਵੇਸਟ ਹੁੰਦੀ ਹੈ, ਕੋਈ ਆਪਾਂ ਰੂਹ ਅਫਜ਼ਾ ਪੀਂਦੇ ਹਾਂ ਜਾਂ ਕੋਈ ਬ੍ਰਹਮੀ ਦੀ ਬੋਤਲ ਪੀਂਦੇ ਹਾਂ ਜਾਂ ਕੋਈ ਪਾਣੀ ਦੀ ਬੋਤਲ ਕੋਈ ਵੀ ਹੈਗੀ ਹੈ ਜਾਂ ਸੋਡੇ ਦੀ ਬੋਤਲ ਪੀਂਦੇ ਹਾਂ, ਉਹ 'ਚ ਤੁਸੀਂ ਪਾਣੀ ਭਰ ਕੇ ਜ਼ਰੂਰ ਰੱਖੋ, ਕਿਉਂਕਿ ਜਦੋਂ ਤੁਸੀਂ ਰਸਤੇ 'ਚ ਤੁਹਾਨੂੰ ਕੋਈ ਇੱਦਾਂ ਦਾ ਰਾਹੀਗਰ ਮਿਲਦਾ ਵਾ ਜਾਂ ਬੰਦੇ ਬਹੁਤ ਜ਼ਿਆਦਾ ਸੜਕਾਂ ਦੇ ਵਿੱਚ ਤੁਸੀਂ ਦੇਖਿਆ ਲੋਕ ਖੜ੍ਹੇ ਹੁੰਦੇ ਆ, ਉਹਨਾਂ ਨੂੰ ਤੁਸੀਂ ਉਹ ਪਾਣੀ ਦੀ ਬੋਤਲ ਡੋਨੇਟ ਕਰ ਦਿਓ, ਜਿਹਦੇ ਕਰਕੇ ਉਹ ਪਾਣੀ ਪਿਆਸੇ ਨਾ ਮਰ ਜਾਣ।
ਜੀ। ਹੂੰ ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ, ਕਿਆ ਬਾਤ ਹੈ, ਬਹੁਤ ਪਿਆਰਾ ਮੈਸੇਜ ਹੈ। ਸਰ, ਕੁਝ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ ਗਰਮੀਆਂ ਨੂੰ ਦੇਖਦੇ ਹੋਏ ਕਿਸ ਤਰੀਕੇ ਨਾਲ ਆਪਾਂ ਲੋਕਾਂ ਦੀ ਹੈਲਪ ਕਰ ਸਕਦੇ, ਗਰਮੀ ਤੋਂ ਬਚ ਸਕਦੇ ਆ ਤੇ ਸਪੈਸ਼ਲੀ ਬੱਚਿਆਂ ਲਈ ਜੋ ਛੋਟੇ ਬੱਚੇ ਹੁੰਦੇ ਆ?
ਦੇਖੋ ਜੀ, ਮੈਂ ਬਾਰ-ਬਾਰ ਤੁਹਾਨੂੰ ਇੱਕੋ ਚੀਜ਼ ਕਹਿੰਦਾ ਵੀ ਤੁਸੀਂ ਜਦੋਂ ਇਹ ਐਡੀ ਗਰਮੀ 'ਚ ਹੈ ਨਾ, ਗਰਮੀ 'ਚ ਖਾਸ ਕਰਕੇ ਪਾਣੀ ਜਿਹੜਾ ਪੀਣਾ ਤੁਸੀਂ ਨਿੰਬੂ ਪਾਣੀ ਪੀਓ। ਖਾਸ ਕਰਕੇ ਜਿਹੜੇ ਆਪਣੇ ਆਸੇ-ਪਾਸੇ ਜਿਹੜੇ ਤੁਸੀਂ ਦੇਖੋ ਤੁਹਾਡੇ ਗਲੀ ਦੇ ਵਿੱਚ ਕੋਈ ਰੇਹੜੀ ਵਾਲਾ ਆਉਂਦਾ ਹੈ ਜਾਂ ਕੋਈ ਹੋਰ ਆਉਂਦਾ ਹੈ, ਰਸਤੇ 'ਚ ਤੁਹਾਨੂੰ ਕੋਈ ਮਿਲਦਾ ਹੈ, ਉਹਨਾਂ ਨੂੰ ਉਹਦੀ ਪਾਣੀ ਦੀ ਵਿਵਸਥਾ ਜ਼ਰੂਰ ਕਰਕੇ ਦਿਓ, ਜਾਨਵਰਾਂ ਲਈ ਪਾਣੀ ਦੀ ਵਿਵਸਥਾ ਕਰਕੇ ਦਿਓ।
ਹੂੰ
ਅਤੇ ਇੱਕ ਖਾਸ ਚੀਜ਼ ਹੈ, ਜਿਹੜਾ ਹੌਲੀ ਹੌਲੀ ਟੈਂਪਰੇਚਰ ਜਿਵੇਂ ਵੱਧ ਰਿਹਾ ਨਾ, ਹਰੇਕ ਸਾਲ ਤੁਸੀਂ ਦੇਖਿਆ ਇੱਕ ਦੋ ਡਿਗਰੀ ਦਾ ਫਰਕ ਪੈ ਰਿਹਾ ਵਾ।
ਜੀ।
ਜੇ ਆਪਾਂ ਅੱਜ ਤੋਂ ਹੀ ਪੇੜ ਲਗਾਉਣੇ ਸ਼ੁਰੂ ਕਰ ਦਾਂਗੇ, ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਟੈਂਪਰੇਚਰ ਦਾ ਜੋ ਤੁਸੀਂ ਦੇਖੋਗੇ ਨਾ, ਜਿੱਥੇ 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 ਪੇੜ ਲੱਗੇ ਹੋਣਗੇ, ਜੇ ਉੱਥੇ ਆਪਣੀ ਗੱਡੀ ਖੜ੍ਹੀ ਹੈ, ਆਪਾਂ ਨੂੰ ਹੁੰਦਾ ਕਿ ਆਪਾਂ ਸਕੂਟਰ ਇੱਥੇ ਖੜ੍ਹਾ ਕਰਨਾ ਹੈ ਜਾਂ ਗੱਡੀ ਖੜ੍ਹੀ ਕਰਨੀ ਹੈ, ਆਪਾਂ ਕੀ ਕਰਦੇ ਹਾਂ, ਉੱਥੇ ਜਿੱਥੇ ਗੱਡੀ ਖੜ੍ਹੀ ਕਰਦੇ ਉੱਥੇ ਹੀ ਦੋ ਤਿੰਨ ਡਿਗਰੀ ਦਾ, ਚਾਰ ਡਿਗਰੀ ਦਾ ਫਰਕ ਹੁੰਦਾ ਵਾ।
ਹੂੰ ਬਿਲਕੁਲ ਹੂੰ ਬਿਲਕੁਲ
ਜੇ ਆਪਾਂ ਅੱਜ ਤੋਂ ਹੀ, ਜੇ ਸਾਡੇ ਪੰਜਾਬ ਦੀ ਆਬਾਦੀ ਦੋ ਕਰੋੜ ਤੋਂ ਉੱਤੇ ਹੈਗੀ ਹੈ, ਜੇ ਅੱਜ ਹੀ ਤਕਰੀਬਨ ਆਪਾਂ ਇੱਕ ਇਨਸਾਨ ਚਾਰ ਚਾਰ ਪੰਜ ਪੰਜ ਪੇੜ ਲਗਾ ਕੇ ਉਹਦੀ ਕੇਅਰ ਕਰਦਾ ਤੇ ਪੰਜਾਬ ਦਾ ਟੈਂਪਰੇਚਰ ਕਾਫੀ ਜ਼ਿਆਦਾ ਸਹੀ ਹੋ ਸਕਦਾ ਵਾ ਅਤੇ ਇਹਨੂੰ ਬਚਾਇਆ ਜਾ ਸਕਦਾ।
ਹੂੰ ਹੂੰ
ਲੋਕਾਂ ਨੂੰ ਕੀ ਹੈ, ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ। ਲੋਕਾਂ ਨੂੰ ਕਹਿੰਦਾ ਵੀ ਇਹ ਲੋਕੀ ਜਿਹਦੇ ਵਿੱਚ ਤੁਹਾਡਾ ਕੋਈ ਬਰਥਡੇ ਆਉਂਦਾ ਹੈ ਜਾਂ ਕੋਈ ਘਰ ਦਾ ਤੁਹਾਡਾ ਬੱਚੇ ਦਾ ਬਰਥਡੇ ਹੈ ਜਾਂ ਕਿਸੇ ਵੱਡੇ ਦਾ ਬਰਥਡੇ ਹੈ, ਅੱਗੇ ਬਰਸਾਤੀ ਮੌਸਮ ਸ਼ੁਰੂ ਹੋਇਆ ਨਾ, ਤੁਸੀਂ ਅੱਜ ਤੋਂ ਹੀ ਜੇ ਪੇੜ ਲਗਾਉਣੇ ਸ਼ੁਰੂ ਕਰ ਦੋਗੇ ਤੇ ਆਉਣ ਵਾਲੇ ਟਾਈਮ 'ਚ ਤੁਹਾਡੇ ਬੱਚਿਆਂ ਲਈ, ਪੰਜਾਬ ਦੀ ਧਰਤੀ ਲਈ ਇਹ ਸਭ ਤੋਂ ਵਧੀਆ ਹੋਊਗਾ ਕਿ ਆਉਣ ਵਾਲੇ ਟਾਈਮ 'ਚ ਗਰਮੀ ਤੋਂ ਬਚਾਅ ਹੋ ਸਕਦਾ।
ਹੂੰ ਬਿਲਕੁਲ। ਸਰ, ਇਹਨਾਂ ਦਿਨਾਂ ਦੇ ਵਿੱਚ ਨਾ ਸਪੈਸ਼ਲੀ ਸਕਿਨ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨੀ ਤੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਆਪਾਂ ਸਨਸਕ੍ਰੀਨ ਵੀ ਲਾ ਰਹੇ ਹਾਂ, ਫਿਰ ਠੀਕ ਹੈ ਡਾਕਟਰ ਦੀਆਂ ਦਿੱਤੀਆਂ ਵੀ ਕਰੀਮਾਂ ਲਾ ਰਹੇ ਹਾਂ ਨੇ, ਪਰ ਫਿਰ ਵੀ ਸਾਡੀ ਸਕਿਨ ਨੂੰ ਕਿਤੇ ਨਾ ਕਿਤੇ ਕਾਲਾਪਨ, ਜਿਹਨੂੰ ਆਪਾਂ ਟੈਨਿੰਗ ਕਹਿ ਦਿੰਦੇ ਹਾਂ, ਜਾਂ ਫਿਰ ਸਕਿਨ ਦੇ ਵਿੱਚ ਹਿਚਿੰਗ ਹੋਣੀ, ਸਕਿਨ ਨੂੰ ਕਿਸ ਤਰੀਕੇ ਨਾਲ ਆਪਾਂ ਸਹੀ ਰੱਖ ਸਕਦੇ, ਕੁਝ ਦੱਸਣਾ ਚਾਹੋਗੇ ਉਹ ਵੀ ਨੈਚੁਰਲ ਤਰੀਕੇ ਨਾਲ ਆਪਣੇ ਆਯੁਰਵੇਦ?
ਆਯੁਰਵੇਦ ਤਰੀਕੇ ਨਾਲ ਜਿਹੜਾ ਹੈ ਸਕਿਨ ਲਈ, ਜਿਹੜੀ ਸਕਿਨ ਨੂੰ ਨਾ ਸਾਡੇ ਸਰੀਰ ਨੂੰ ਜਿਹੜੇ ਠੰਡਕ ਦਿੰਦਾ ਵਾ, ਐਲੋਵੀਰਾ ਤੁਸੀਂ ਲਗਾ ਸਕਦੇ ਹੋ ਰੋਜ਼ ਵਾਟਰ ਦੇ ਵਿੱਚ ਮਿਕਸ ਕਰਕੇ ਐਲੋਵੀਰਾ। ਜਦੋਂ ਆਪਾਂ ਐਲੋਵੀਰਾ ਕੋਈ ਜਿਵੇਂ ਐਲੋਵੀਰਾ ਦੇ ਪੇੜ ਲੱਗੇ ਹੁੰਦੇ ਆ ਛੋਟੇ ਛੋਟੇ, ਲੋਕਾਂ ਨੇ ਅਕਸਰ ਘਰਾਂ 'ਚ ਲੱਗੇ ਹੁੰਦੇ ਆ, ਤੁਸੀਂ ਐਲੋਵੀਰਾ ਦਾ ਗੁੱਦਾ ਕੱਢ ਕੇ, ਐਲੋਵੀਰਾ ਦਾ ਜੈਲ ਵੀ ਮਿਲ ਜਾਂਦਾ ਵਾ, aloe vera gel plus rose water, ਤੁਸੀਂ ਉਹਨੂੰ ਮਿਕਸ ਕਰਕੇ ਆਪਣੀ ਸਕਿਨ ਤੇ ਜਦੋਂ ਵੀ ਬਾਹਰ ਜਾਣਾ ਉਹਨੂੰ ਅਪਲਾਈ ਕਰ ਲਓਗੇ ਨਾ, ਇਹ ਤੁਹਾਡੇ ਸਰੀਰ ਨੂੰ ਵੀ ਠੰਡਕ ਦਊਗਾ ਤੇ ਇੱਕ ਨੈਚੁਰਲ ਚੀਜ਼ ਹੈ, ਇਹਦੇ ਨਾਲ ਕੋਈ ਵੀ ਹਾਰਮਫੁਲ ਨਹੀਂ ਹੈਗਾ।
ਜੀ। ਹੂੰ ਜੀ। ਜੀ। ਹੂੰ
ਜਿੰਨੀਆਂ ਬਾਹਰਲੀਆਂ ਕਰੀਮਾਂ ਮਿਲਦੀਆਂ ਵਾ, ਇਹਨਾਂ 'ਚ ਕੋਈ ਨਾ ਕੋਈ ਇੱਦਾਂ ਦੇ ਕੈਮੀਕਲ ਪਾਏ ਹੁੰਦੇ ਆ ਜਿਹੜੇ ਕਿ ਆਪਣੇ ਸਰੀਰ ਨੂੰ ਨੁਕਸਾਨ ਕਰਦੇ, ਜਿਹਦੇ ਕਰਕੇ ਸਕਿਨ ਕਈ ਵਾਰੀ ਬਲੈਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਜੀ।
ਜੀ sir, according to you, according to doctor, sunscreen ਲਾਣੀ ਚਾਹੀਦੀ ਹੈ? ਕਿਉਂਕਿ ਕੁਝ ਡਾਕਟਰ ਕਹਿੰਦੇ ਸਨਸਕ੍ਰੀਨ ਲਾਣੀ ਚਾਹੀਦੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਕਿਉਂਕਿ ਇਹ ਸਾਡੀ ਜਿਹੜੀ ਹੈ ਇੱਕ ਸਕਿਨ ਦੀ ਰੱਖਿਆ ਕਰਦੀ ਹੈ, ਟੈਨਿੰਗ ਜਿਹੜੀ ਹੈ ਨਹੀਂ ਹੋਣ ਦਿੰਦੀ।
ਐਕਚੁਅਲੀ ਕੀ ਹੈ, ਯੂਵੀ ਰੇਸਿਸ ਕਰਕੇ ਸਿਨ ਜਿਹੜੀ ਸਨਸਕਰੀਨ ਆ, ਅਸੀਂ ਸਾਰੇ ਡਾਕਟਰ ਸਾਹਿਬ ਰਿਕਮੈਂਡ ਕਰਦੇ ਆ।
ਜੀ।
ਬਟ ਜਿਹੜਾ ਨੈਚੁਰਲ ਤਰੀਕਾ ਨਾ, ਮੈਂ ਤੁਹਾਨੂੰ ਦੱਸ ਰਿਹਾ ਐਲੋਵੀਰਾ ਦਾ, ਇਹ ਇੰਨੀ ਕੁ ਇਫੈਕਟਿਵ ਹੈ ਨਾ ਐਲੋਵੀਰਾ ਐਲੋਵੀਰਾ ਤੇ ਰੋਜ਼ ਵਾਟਰ ਦਾ, ਇਹ ਤੁਹਾਡੇ ਸਰੀਰ ਨੂੰ ਠੰਡਕ ਵੀ ਦਊਗੀ ਤੇ ਤੁਹਾਡੇ ਸਰੀਰ ਤੇ ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੋਊਗਾ।
ਹੂੰ ਠੀਕ ਠੀਕ। ਸੋ ਹਾਲੋ ਜੀ, ਆਪਾਂ ਗੱਲ ਕਰ ਲਈਏ ਡਾਕਟਰ ਪ੍ਰਦੀਪ ਅਗਰਵਾਲ ਜੀ ਨਾਲ, ਜੋ ਕਿ ਆਯੁਰਵੇਦਾ ਐਕਸਪਰਟ ਨੇ, ਤੇ ਇਹਨਾਂ ਵੱਲੋਂ ਬਹੁਤ ਪਿਆਰਾ ਮੈਸੇਜ ਵੀ ਦਿੱਤਾ ਗਿਆ ਹੈ ਤੇ ਕੁਝ ਹਦਾਇਤਾਂ ਵੀ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ, ਜਿਨ੍ਹਾਂ ਨੂੰ ਫੋਲੋ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਮੌਸਮ ਵਿਭਾਗ ਵੱਲੋਂ ਅਲਰਟ, ਹਾਈ ਅਲਰਟ ਜਿਹੜਾ ਹੈ ਆਉਣ ਵਾਲੇ ਦਿਨਾਂ, ਯਾਨੀ ਕਿ ਪੱਚੀ ਤੋਂ ਲੈ ਕੇ ਦੋ ਜੂਨ ਤੱਕ ਜਿਹੜਾ ਅਲਰਟ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਦਰਸਾਇਆ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਧ ਗਰਮੀ ਪੈਣ ਦੀ ਜਿਹੜੀ ਹੈ ਸੰਭਾਵਨਾ ਹੈ। ਸੋ ਸਪੈਸ਼ਲੀ ਜੇ ਮੈਂ ਗੱਲ ਕਰਾਂ ਆਪਣੇ ਬਜ਼ੁਰਗਾਂ ਦੀ ਤੇ ਬੱਚਿਆਂ ਦਾ ਤੇ ਪ੍ਰੈਗਨੈਂਟ ਜਿਹੜੀ ਲੇਡੀਜ਼ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।